ਸਤਿ ਸ਼੍ਰੀ ਅਕਾਲ, ਮੈਂ ਹਾਂ ਖੁਸ਼ੀ ਤੇ ਤੁਸੀਂ ਵੇਖ ਰਹੇ ਹੋ SMZ News। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰਾਂ ਨਾਲ। ਆਮ ਆਦਮੀ ਪਾਰਟੀ 16,000 ਥਾਵਾਂ ਤੇ ਖੇਤੀ ਕਾਨੂੰਨਾਂ ਨੂੰ ਜਲਾ ਕੇ ਮਨਾਏਗੀ ਲੋਹੜੀ ਦਾ ਤਿਉਹਾਰ। ਥਾਣਾ ਡੇਹਲੋਂ ਅਧੀਨ ਪੈਂਦੇ ਗਿੱਲ ਪਿੰਡ ਦੇ ਸਰਕਾਰੀ ਸਕੂਲ ਵਿੱਚ ਲੜਕੀ ਨੇ ਕੀਤੀ ਖੁਦਕੁਸ਼ੀ। ਜ਼ਿਲ੍ਹਾ ਯੂਥ ਅਕਾਲੀ ਦਲ ਦੇ ਮੁਖੀ ਗੁਰਦੀਪ ਸਿੰਘ ਗੋਸ਼ਾ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਲੁਧਿਆਣਾ ਵਿੱਚ ਬੁੱਢਾ ਨਾਲਾ ਪ੍ਰੋਜੈਕਟ ਦੇ ਲਈ ਆਪਣੀ ਫੇਰੀ ਰੱਦ ਕਰਨ ਦੀ ਸਖਤ ਪ੍ਰਤੀਕਿਰਿਆ ਦਿੱਤੀ ਹੈ। ਲੋਹੜੀ ਦੇ ਤਿਉਹਾਰ ਤੇ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਭਾਰਤ ਕਿਸਾਨ ਯੂਨੀਅਨ ਲੱਖੋਵਾਲ ਨੇ ਸਾੜੀਆਂ ਖੇਤੀ ਕਾਨੂੰਨਾਂ ਦੀਆਂ ਕਾਪੀਆਂ। ਪੰਜਾਬ ਸਰਕਾਰ ਨੇ ਸਰਕਾਰੀ ਨੌਕਰੀ ਦੇ ਖੇਤਰ ਵਿੱਚ 33% ਸੀਟਾਂ ਦਾ ਰਾਖਵਾਂ ਕਰਕੇ ਮਹਿਲਾਵਾਂ ਨੂੰ ਦਿੱਤਾ ਸਨਮਾਨ। ਹੁਣ ਖਬਰਾਂ ਵਿਸਤਾਰ ਵਿੱਚ। ਆਮ ਆਦਮੀ ਪਾਰਟੀ ਦਿੱਲੀ ਵਿੱਚ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਪੂਰੀ ਹਮਾਇਤ ਦੇ ਰਹੀ ਹੈ, ਜਿਸ ਦੇ ਚੱਲਦਿਆਂ ਇੱਕ ਨਵਾਂ ਵਿਰੋਧ ਪ੍ਰਦਰਸ਼ਨ ਸਾਹਮਣੇ ਆਇਆ, ਜਿਸ ਦੇ ਵਿੱਚ ਅੱਗ ਵਿੱਚ ਖੇਤੀ ਕਾਨੂੰਨਾਂ ਨੂੰ ਜਲਾ ਕੇ ਮਨਾ ਰਹੇ ਨੇ ਲੋਹੜੀ। ਪੰਜਾਬ ਦੇ 12,000 ਤੋਂ ਵੱਧ ਪਿੰਡਾਂ ਅਤੇ 3500 ਤੋਂ ਵੱਧ ਸ਼ਹਿਰੀ ਵਾਰਡਾਂ ਵਿੱਚ ਲੋਹੜੀ ਸਾੜ ਕੇ, ਅਰਥਾਤ ਕੁੱਲ 16,000 ਥਾਵਾਂ ਕੇਂਦਰ ਸਰਕਾਰ ਦੇ ਖੇਤੀਬਾੜੀ ਕਾਨੂੰਨਾਂ ਨੂੰ ਸਾੜਨ ਜਾ ਰਹੀਆਂ ਹਨ। ਇਸ ਮੌਕੇ ਪਾਰਟੀ ਆਗੂ ਅਰੁਣ ਵਧਵਾ, ਸ਼ਹਿਰੀ ਬਲਾਕ ਦੇ ਪ੍ਰਧਾਨ ਭਜਨ ਲਾਲ, ਜ਼ਿਲ੍ਹਾ ਦਫ਼ਤਰ ਇੰਚਾਰਜ ਭਗਵਾਨ ਦਾਸ, ਜ਼ਿਲ੍ਹਾ ਪ੍ਰੈਸ ਸਕੱਤਰ ਧਰਮਪਾਲ ਚਾਵਲਾ, ਚਰਨਜੀਤ ਕੌਰ ਮਨੀ ਵੀ ਮੌਜੂਦ ਸਨ।
ਸਮੁੱਚੀ ਮੀਡੀਆ ਦੀ ਟੀਮ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਜਿਹੜੀ ਇਹ ਪ੍ਰੈਸ ਵਾਰਤਾ ਆਪਾਂ ਰੱਖੀ ਆ, ਜੋ ਲੋਹੜੀ ਦਾ ਤਿਉਹਾਰ ਆ ਰਿਹਾ 13 ਤਰੀਕ ਨੂੰ, ਆਪਾਂ ਸਭ ਜਾਣਦੇ ਹਾਂ ਕਿ ਅੱਜ ਦਿੱਲੀ ਦੀਆਂ ਬਰੋਹਾਂ ਤੇ ਸਾਡਾ ਦੇਸ਼ ਦਾ ਜਿਹੜਾ ਕਿਸਾਨ ਹੈ, ਉਹ ਮੋਦੀ ਦੇ ਜੀ ਨੂੰ ਰੋ ਰਿਹਾ ਹੈ। ਮੋਦੀ ਸਰਕਾਰ ਨੇ ਜਿਹੜੇ ਹਾਲ ਦੀ ਘੜੀ 'ਚ ਪਿਛਲੇ ਦਿਨਾਂ ਦੇ ਵਿੱਚ ਕਾਲੇ ਕਾਨੂੰਨ ਜਿਹੜੇ ਤਿੰਨ ਤਰ੍ਹਾਂ ਦੇ ਲਿਆਂਦੇ ਸਨ, ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਬੈਠਾ ਹੋਇਆ ਦੇਸ਼ ਦਾ ਸਮੁੱਚਾ ਕਿਸਾਨ, ਹਰ ਸਟੇਟ ਦਾ ਕਿਸਾਨ ਆਇਆ ਹੋਇਆ। ਸੋ ਜਿਹੜੀ ਇਹ ਲੋਹੜੀ ਆ, ਆਪਾਂ ਸਭ ਜਾਣਦੇ ਉੱਥੇ 70, ਸਰਦਾਰ ਬਲਬੀਰ ਸਿੰਘ ਰਾਜੇਵਾਲ ਜਿਹੜੇ ਕਿਸਾਨ ਨੇਤਾ ਨੇ, ਉੱਘੇ ਲੀਡਰ ਨੇ, ਉਹਨਾਂ ਨੇ ਦੱਸਿਆ ਕਿ 70 ਦਾ ਅੰਕੜਾ ਜਿਹੜਾ ਹੈਗਾ ਉਹ ਹੋ ਚੁੱਕਾ, 70 ਸ਼ਹੀਦ ਹੋ ਗਏ ਸਾਡੇ ਕਿਸਾਨ ਮਜ਼ਦੂਰ। ਬੜਾ ਦੁੱਖ ਲੱਗਦਾ ਹੈ। ਸੋ ਜਿਹੜੀ ਇਸ ਵਾਰ ਦੀ ਜਿਹੜੀ ਲੋਹੜੀ ਹੈਗੀ ਆ, ਉਹ ਸਾਡੀ ਨਜ਼ਰ ਦੇ ਵਿੱਚ ਕਾਲੀ ਲੋਹੜੀ ਹੋਏਗੀ। ਲੋਹੜੀ ਜ਼ਰੂਰ ਬਾਲੀ ਜਾਏਗੀ, ਪਰ ਇਹ ਜਿਹੜੀ ਲੋਹੜੀ ਆ, ਇਹ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਸਮਰਪਿਤ ਹੋਏਗੀ। ਆਮ ਆਦਮੀ ਪਾਰਟੀ ਇਹ ਲੋਹੜੀ ਉਹਨਾਂ ਨੂੰ ਸਮਰਪਿਤ ਹੋ ਕੇ ਜਿਹੜੀ ਹੈ ਲੋਹੜੀ ਮਨਾਏਗੀ ਔਰ ਪੂਰੇ ਪੰਜਾਬ ਦੇ 12,500 ਪਿੰਡ, 3500 ਦੇ ਲਗਭਗ ਅਪਰੋਕਸੀਮੇਟ ਜਿਹੜੇ ਸ਼ਹਿਰੀ ਵਾਰਡ ਆ, ਉਹਨਾਂ ਦੇ 16 ਦੇ 16,000 ਪੁਆਇੰਟਾਂ ਤੇ ਨਿਚਲੇ ਪੱਧਰ ਤੇ ਪਿੰਡਾਂ 'ਚ, ਸ਼ਹਿਰ ਵਾਰਡਾਂ 'ਚ ਜਿਹੜਾ ਹੈ ਲੋਹੜੀ ਮਨਾਈ ਜਾਏਗੀ। ਔਰ ਉਹ ਲੋਹੜੀ ਦੇ ਵਿੱਚ ਜੋ ਕਾਲੇ ਕਾਨੂੰਨ ਦੀਆਂ ਕਾਪੀਆਂ ਨੇ, ਜੋ ਕਾਲੇ ਕਾਨੂੰਨ ਤਿੰਨ ਤਰ੍ਹਾਂ ਦੇ ਬਣੇ ਨੇ, ਉਹ ਜਿਸ ਤਰ੍ਹਾਂ ਅਸੀਂ ਤਿਲ ਪਾਉਂਦੇ ਆ ਲੋਹੜੀ ਦੇ ਵਿੱਚ, ਇਹ ਕਾਲੇ ਕਾਨੂੰਨ ਦੀ ਜਿਹੜੀ ਕਾਪੀਆਂ ਹੈਗੀਆਂ ਨੇ, ਉਹ ਸਰਕਾਰ ਦੇ ਜਿਹੜੇ ਸਾਥੀ ਨੇ ਜਾਂ ਆਵਾਮ ਹੈ ਜਿਹੜੇ ਦੁਖੀ ਨੇ ਇਹਨਾਂ ਕਾਲੇ ਕਾਨੂੰਨ ਤੋਂ, ਉਹ ਇਹ ਲੋਹੜੀ ਦੇ ਵਿੱਚ ਬਾਲਣਗੇ ਕਿ ਇਹ ਮੋਦੀ ਸਾਹਿਬ, ਤੁਹਾਡੇ ਜਿਹੜੇ ਕਾਲੇ ਕਾਨੂੰਨ ਨੇ, ਅਸੀਂ ਸਿਰੇ ਤੋਂ ਨਕਾਰਦੇ ਹਾਂ, ਰੱਦ ਕਰਦੇ ਹਾਂ ਔਰ ਅਸੀਂ ਬਾਈਕਾਟ ਕਰਦੇ ਹਾਂ ਤੁਹਾਡੇ ਇਹਨਾਂ ਕਾਨੂੰਨਾਂ ਦਾ, ਅਸੀਂ ਬਿਲਕੁਲ ਸਿਰੇ ਤੋਂ ਖਾਰਜ ਕਰਦੇ ਹਾਂ। ਤੇ ਇਹ ਲੋਹੜੀ ਜਿਹੜੀ ਹੈਗੀ ਆ, ਉਹ ਪੂਰੇ ਪੰਜਾਬ ਦੇ ਕੱਲੇ ਕੱਲੇ ਪਿੰਡ ਤੇ ਵਾਰਡ ਵਿੱਚ ਮਨਾਈ ਜਾਵੇਗੀ ਜੀ।
ਇਹ ਪ੍ਰਯਾਸ ਆਮ ਆਦਮੀ ਪਾਰਟੀ ਦਾ ਹੈ ਕਿ ਕਿਸਾਨ ਸੰਗਠਨਾਂ ਵੱਲੋਂ ਆਹਵਾਨ ਕੀਤਾ ਗਿਆ ਸੀ?
ਇਹ ਪ੍ਰਯਾਸ ਜਿਹੜਾ ਹੈਗਾ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਉਹ ਦਰਦ ਰੱਖਦੇ ਨੇ ਕਿਸਾਨੀ ਦਾ। ਤੁਸੀਂ ਦੇਖਿਆ ਦਿੱਲੀ ਦੇ ਵਿੱਚ ਉਹਨਾਂ ਨੇ ਕਿੰਨਾ ਸਹਿਯੋਗ ਕੀਤਾ ਹੈਗਾ, ਤਾਂ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਹੁਕਮ ਕੀਤਾ ਕਿ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਪਹਿਲਾਂ ਅਸੀਂ ਕਿਸਾਨ ਬਣ ਕੇ ਜਿਹੜਾ ਹੈਗਾ ਉਹ ਹਰ ਵਾਰਡ ਤੇ ਪਿੰਡ ਦੇ ਵਿੱਚ ਅਸੀਂ ਇਹ ਲੋਹੜੀ ਮਨਾਈਏ। ਔਰ ਇਹ ਲੋਹੜੀ ਜਿਹੜੀ ਹੈਗੀ ਆ, ਮਨਾਉਣੀ ਹੀ ਨਹੀਂ, ਇਹ ਕਾਲੀ ਲੋਹੜੀ ਹੈਗੀ ਆ, ਅਸੀਂ ਜਿਹੜੀ ਹੈਗੀ ਸ਼ਰਧਾਂਜਲੀ ਦੇਣੀ ਆ ਸ਼ਹੀਦ ਕਿਸਾਨਾਂ ਦੇ ਨਾਮ ਦੀ ਜੀ।
ਸਰ, ਧਰਮ ਦੇ ਨਾਮ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ? ਕਾਲੀ ਲੋਹੜੀ ਕਿਉਂ ਸ਼ਬਦ ਵਰਤਿਆ ਜਾ ਰਿਹਾ ਹੈ? ਕਾਲੇ ਕਾਨੂੰਨ ਨੇ, ਤੁਸੀਂ ਉਹਨਾਂ ਵਿਰੋਧ ਕਰ ਸਕਦੇ ਹੋ। ਇੱਕ ਪਵਿੱਤਰ ਤਿਉਹਾਰ ਹੈ, ਉਹਨੂੰ ਕਾਲਾ ਕਿਉਂ ਕਿਹਾ ਜਾ ਰਿਹਾ ਹੈ? ਇਹਦੇ ਪਿੱਛੇ ਕੀ ਕਾਰਨ ਹੈ? ਕੀ ਤੁਸੀਂ ਤਿਉਹਾਰਾਂ ਨਾਲ ਇਤਫਾਕ ਨਹੀਂ ਰੱਖਦੇ?
ਬਿਲਕੁਲ ਜੀ, ਅਸੀਂ ਇਤਫਾਕ ਰੱਖਦੇ ਹਾਂ। ਸਰਕਾਰਤ ਨੇ ਸਾਰੇ ਧਰਮਾਂ ਦੇ ਜਿਹੜੇ ਤਿਉਹਾਰ ਹੁੰਦੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ, ਪਰ ਇਹ ਉਦੋਂ ਹੀ ਹੁੰਦਾ ਕਿ ਦੇਖੋ, ਅੱਜ ਕਿ 70 ਕਿਸਾਨ ਜਿਨ੍ਹਾਂ ਦੇ ਬਦੌਲਤ ਅਸੀਂ ਜਿਉਂਦੇ ਆ, ਜਿਹੜੇ ਸਾਡੇ ਅੰਨਦਾਤਾ ਨੇ, ਸਾਡੇ ਰੱਬ ਨੇ, 70 ਕਿਸਾਨ ਜਿਹੜੇ ਹੈਗੇ ਆ ਉਹ ਸ਼ਹੀਦ ਹੋ ਚੁੱਕੇ ਨੇ, ਤਾਂ ਫਿਰ ਅਸੀਂ ਇਸ ਲੋਹੜੀ ਨੂੰ ਕਿਵੇਂ ਖੁਸ਼ੀ ਦੀ ਲੋਹੜੀ ਮਨਾਈਏ?
ਤੁਸੀਂ ਖੁਸ਼ੀ ਨਾ ਮਨਾਓ, ਲੇਕਿਨ ਪਵਿੱਤਰ ਤਿਉਹਾਰ ਨੂੰ ਕਾਲਾ ਨਾ ਕਹੋ। ਸਾਡਾ ਇਹ ਕਹਿਣ ਦਾ ਮਤਲਬ ਸੀਗਾ।
ਜੀ, ਅਸੀਂ ਸ਼ਰਧਾਂਜਲੀ ਦੀ ਗੱਲ ਕਰ ਰਹੇ ਹਾਂ।
ਹਾਂ, ਸ਼ਰਧਾਂਜਲੀ ਕਹਿ ਸਕਦੇ ਹੋ ਤੁਸੀਂ।
ਲੋਹੜੀ ਦੇਖੋ, ਦੀਵਾਲੀ ਕਾਲੀ ਵੀ ਮਨਾਈ ਜਾਂਦੀ ਹੈ।
ਦੀਵਾਲੀ ਵੀ ਕਾਲੀ ਨਹੀਂ, ਉਹ ਗਲਤ ਸ਼ਬਦ ਹੈ। ਰਾਜਨੀਤਿਕ ਹੋੜ ਦੇ ਵਿੱਚ ਤੁਸੀਂ ਪਵਿੱਤਰ ਤਿਉਹਾਰਾਂ ਨੂੰ ਅਪਮਾਨ ਨਾ ਕਰੋ। ਅਸੀਂ ਨਹੀਂ ਕਹਿੰਦੇ ਤੁਸੀਂ ਕਹੋ ਜਾਂ ਨਾ ਕਹੋ, ਲੇਕਿਨ ਇਹ ਗੱਲ ਬਣਦੀ ਨਹੀਂ ਕਿ ਤੁਸੀਂ ਤਿਉਹਾਰਾਂ ਨੂੰ ਇਸ ਤਰੀਕੇ ਕਾਲਾ ਨਾਮ ਦਿਓ। ਤਿਉਹਾਰ ਆਵਦੀ ਜਗ੍ਹਾ ਤੇ ਨੇ, ਤਿਉਹਾਰਾਂ ਦਾ ਕੋਈ ਕਸੂਰ ਨਹੀਂਗਾ ਜੀ।
ਜੀ ਜੀ
ਤਿਉਹਾਰ ਹੈਗੇ ਨੇ, ਠੀਕ ਹੈ, ਤੁਸੀਂ ਆਵਦਾ ਰੋਸ ਜਤਾਉਣਾ ਚਾਹੁੰਦੇ ਹੋ।
ਪਰ ਜਿਹੜੇ ਮਨਾਉਣਾ ਚਾਹੁੰਦੇ, ਦੇਖੋ, ਪੂਰਾ ਪੰਜਾਬ, ਪੂਰਾ ਦੇਸ਼, ਜਿਹੜਾ ਤਿਉਹਾਰ ਹੁੰਦਾ ਦੇਸ਼ ਦੇ ਆਵਾਮ ਦੇ ਨਾਲ ਹੁੰਦਾ। ਦੇਸ਼ ਦਾ ਆਵਾਮ ਜਿਹੜਾ ਹੈਗਾ, ਪੂਰੇ ਦਾ ਪੂਰਾ ਦੇਸ਼ ਦਾ ਆਵਾਮ ਅੱਜ ਦੁਖੀ ਹੈ, ਕਿਉਂਕਿ ਅੰਨਦਾਤੇ ਦੀ ਉਗਾਈ ਹੋਈ ਖਾਣਾ ਜਿਹੜਾ ਹੈਗਾ, ਰੋਟੀ ਉਹ ਖਾਂਦੇ ਨੇ।
ਮਤਲਬ ਕਿ ਅਸੀਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ, ਕਾਨੂੰਨ ਕਾਲੇ ਨੇ ਕਿ ਲੋਹੜੀ ਕਾਲੀ ਹੈ?
ਕਾਨੂੰਨ ਕਾਲੇ ਨੇ।
ਬਸ ਤੁਸੀਂ ਇਹ ਕਹਿ ਸਕਦੇ ਹੋ।
ਲੋਹੜੀ ਜਿਹੜੀ ਹੈਗੀ ਆ, ਉਹ ਸਾਡੀ ਜਿਹੜੀ ਹੈਗੀ ਆ, ਉਹ ਖੁਸ਼ੀ ਵਾਲੀ ਨਹੀਂ ਹੈਗੀ। ਤਾਂ ਜਿਹੜੀ ਖੁਸ਼ੀ ਵਾਲੀ ਨਹੀਂ ਹੈਗੀ, ਤਾਂ ਉਹਦੇ ਉਲਟਾ ਤੁਸੀਂ ਦੇਖ ਲਓ, ਫਿਰ ਲੋਹੜੀ ਕਿਹੜੀ ਹੋ ਸਕਦੀ ਆ? ਤਾਂ ਫਿਰ ਪੂਰਾ ਦੇਸ਼
ਕੀ ਸਮਝਦੇ ਹੋ, ਕੀ ਫਾਇਦਾ ਹੋਏਗਾ ਇਹ ਜਿਹੜਾ ਤੁਸੀਂ ਲੋਹੜੀ ਦੇ ਵਿੱਚ ਕਾਨੂੰਨਾਂ ਦੀ ਕਾਪੀਆਂ ਜਲਾਓਗੇ?
ਜੀ।
ਇਹਨੂੰ ਲੈ ਕੇ ਕੀ ਫਾਇਦਾ ਹੋਏਗਾ?
ਅਸੀਂ ਸਮਝਦੇ ਹਾਂ ਜਿਹੜੀ ਸਾਡੀ ਦੇਸ਼ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਦੇ ਜਿਹੜਾ ਹੈਗਾ ਬਿਲਕੁਲ ਕੰਨਾਂ ਦੀ ਜਿਹੜੀ ਜੂੰ ਜਿਹੜੀ ਹੈਗੀ ਆ, ਸਿਰ ਦੀ ਜੂੰ ਸਰਕ ਜਾਏਗੀ ਔਰ ਕੰਨਾਂ ਦੀ ਮੈਲ ਜਿਹੜੀ ਉਘੜ ਜਾਏਗੀ, ਕਿਉਂਕਿ ਪੂਰੇ ਪੰਜਾਬ ਦੇ ਕੱਲੇ ਕੱਲੇ ਪਿੰਡ, ਸ਼ਹਿਰ, ਵਾਰਡ ਦੇ ਵਿੱਚ ਇਹ ਲੋਹੜੀ ਜਿਹੜੀ ਹੈ ਉਹ ਬਾਲੀ ਜਾ ਰਹੀ ਆ। ਔਰ ਜਿਹੜਾ ਹੈਗਾ ਇਹ ਬਿਲਕੁਲ ਪੂਰਾ ਪ੍ਰੈਸ਼ਰ ਪਏਗਾ ਮੋਦੀ ਸਰਕਾਰ ਤੇ, ਪੂਰਾ ਅਸਰ ਪਏਗਾ।
ਆ ਰਹੇ ਨੇ ਹੁਣ ਕਮੇਟੀ ਨੇ, ਉਹਦੇ ਚ ਆਮ ਆਦਮੀ ਪਾਰਟੀ ਵੱਲੋਂ ਐਲਾਨ ਕੀਤਾ ਗਿਆ ਕਿ ਹਰ ਵਾਰਡ ਦੇ ਬੰਦੇ ਖੜੇ ਹੋਣਗੇ ਤੇ ਉਹਦਾ ਸੀਗੇ
ਜੀ।
ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ?
ਗਤੀ ਚੱਲ ਰਹੀਆਂ ਉਹਦੇ ਵਾਸਤੇ?
ਬਹੁਤ ਵਧੀਆ ਗਤੀਵਿਧੀਆਂ ਚੱਲ ਰਹੀਆਂ ਨੇ, ਬਹੁਤ ਅੱਛੇ ਅੱਛੇ ਹੋਣਹਾਰ ਜਿਹੜੇ ਹੈਗੇ ਆ ਸੰਭਾਵਿਤ ਉਮੀਦਵਾਰ ਸਾਡੇ ਕੋਲ ਆ ਚੁੱਕੇ ਨੇ ਤੇ ਬਸ ਜਲਦੀ ਹੀ ਅਸੀਂ ਜਿਹੜੀ ਹੈਗੀ ਆ ਲਿਸਟ ਜਿਹੜੀ ਆਮ ਆਦਮੀ ਪਾਰਟੀ ਸਾਡੀ ਉਹ ਸਟੈਂਪ ਲਾ ਕੇ ਬਿਲਕੁਲ ਸਾਡੇ ਕੋਲ ਭੇਜ ਦੇਣਗੇ।
ਮਤਲਬ ਟੀਮ ਪੂਰੀ ਤਿਆਰ ਹੈ ਤੁਹਾਡੀ?
ਕੋਈ ਟਾਈਮ ਹੈ ਪੀਰੀਅਡ ਕੋਈ, ਇਸ ਡੇਟ ਨੂੰ ਫਾਈਨਲ ਕਰ ਦੇਣਾ ਕੋਈ?
ਬਿਲਕੁਲ ਤਿਆਰ। ਦੇਖੋ, ਪਹਿਲਾਂ ਇੱਕ ਅਸੀਂ ਸੁਣਿਆ ਸੀ 25 ਜਨਵਰੀ ਨੂੰ ਸ਼ਾਇਦ ਇਲੈਕਸ਼ਨ ਦੀ ਡੇਟ ਕੱਢ ਰਹੀ ਹੈ ਸਰਕਾਰ, ਸਥਾਨਕ ਸਰਕਾਰ ਦੀ, ਜਿਹੜੀ ਪੰਜਾਬ ਸਰਕਾਰ ਸਥਾਨਕ ਸਰਕਾਰ ਦੇ ਇਲੈਕਸ਼ਨ ਦੀ, ਪਰ ਇਹਨਾਂ ਨੇ ਹੁਣ ਉਹ ਡੇਟ ਜਿਹੜੀ ਵਧਾ ਕੇ ਲਗਭਗ ਅਸੀਂ ਸੁਣ ਰਹੇ 13 ਫਰਵਰੀ ਦੇ ਆਸ-ਪਾਸ ਦਾ ਸੁਣ ਰਹੇ ਹਾਂ। ਤਾਂ ਇਸ ਕਰਕੇ ਜਿਹੜੀ ਹੈਗੀ ਆ ਅਸੀਂ ਥੋੜਾ ਜਿਹਾ ਉਹ ਕਰ ਰਹੇ ਹਾਂ ਜੀ।
ਟਿਕਟਾਂ ਵਾਸਤੇ ਆਵੇਦਨ ਮੰਗ ਲਿੱਤੇ ਗਏ ਨੇ ਜੀ?
ਆਵੇਦਨ ਅਸੀਂ ਲੈ ਲਿੱਤੇ ਨੇ, ਹੋਰ ਆਵੇਦਨ ਆ ਰਹੇ ਨੇ, ਤਾਂ ਉਹਨਾਂ ਦਾ ਜਿਹੜਾ ਹੈਗਾ ਪ੍ਰੋਪਰ ਲਾਈਨ ਅਪ ਕਰਕੇ ਉਹਨਾਂ ਦਾ ਜਿਹੜਾ ਏਜੰਸੀ ਵੱਲੋਂ ਅਸੀਂ ਸਰਵੇ ਕਰਵਾਵਾਂਗੇ।
ਡੈਡਲਾਈਨ ਰੱਖੀ ਗਈ ਹੈ ਕੋਈ?
ਜੀ, ਡੈਡਲਾਈਨ ਸਾਡੀ ਜਿਹੜੀ ਆ 30 ਸੀਗੀ, ਲਾਸਟ 30 ਸੀਗੀ, ਪਰ ਹੁਣ ਥੋੜਾ ਜਿਸ ਤਰ੍ਹਾਂ ਸਥਾਨਕ ਸਰਕਾਰ ਦੇ ਇਲੈਕਸ਼ਨ ਦੀ ਡੇਟ ਵੱਧ ਗਈ ਆ ਤਾਂ ਅਸੀਂ ਵੀ ਜਿਹੜੀ ਡੈਡਲਾਈਨ ਨੂੰ ਵਧਾ ਕੇ ਅੱਗੇ ਥੋੜਾ ਕਰ ਦਿੱਤਾ ਹੈਗਾ।
ਹਮੇਸ਼ਾ
ਤੱਕ ਕਿੰਨੇ ਨੋਮੀਨੇਸ਼ਨ ਤੁਹਾਡੇ ਕੋਲ ਆਏ ਨੇ, ਕਿੰਨੇ ਉਮੀਦਵਾਰਾਂ ਨੇ ਇੱਛਾ ਜਤਾਈ ਹੈ ਜੀ?
ਜਿਹੜੇ 30 ਤਰੀਕ ਤੱਕ ਆਏ ਸੀਗੇ ਸਾਡੇ ਕੋਲ ਲਗਭਗ 15-20 ਜਿਹੜੇ ਆ ਫਾਜ਼ਿਲਕਾ ਦੇ ਆ ਗਏ ਸੀਗੇ, ਕੋਈ 2-4 ਬਚੇ ਨੇ, ਉਹ ਸਾਡੇ ਕੋਲ ਜਲਦੀ ਆ ਜਾਣਗੇ।
ਹਮੇਸ਼ਾ ਪੜ੍ਹੇ ਲਿਖੇ ਨੇਤਾਵਾਂ ਨੂੰ ਅੱਗੇ ਲਿਆਉਣ ਦੀ ਗੱਲ ਕੀਤੀ ਜਾਂਦੀ ਹੈ, ਕੋਈ ਆਪਣੇ ਐਜੂਕੇਸ਼ਨ ਨੂੰ ਕੋਈ ਕ੍ਰਾਈਟੇਰੀਆ ਰੱਖਿਆ ਜਾਏਗਾ, ਕੁਆਲੀਫਿਕੇਸ਼ਨ ਨੂੰ?
ਅਸੀਂ ਮੰਨਦੇ ਹਾਂ ਜਿਹੜੀ ਐਜੂਕੇਸ਼ਨ ਹੁੰਦੀ ਆ ਉਹ ਜਿਹੜੀ ਦੇਸ਼ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਕਾਰਗਰ ਸਿੱਧ ਹੁੰਦੀ ਆ। ਨੋ ਡਾਊਟ ਐਜੂਕੇਟਡ ਲੋਕਾਂ ਨੂੰ ਜਿਹੜੀ ਜਗ੍ਹਾ ਮਿਲਦੀ ਆ ਆਮ ਆਦਮੀ ਪਾਰਟੀ ਦੇ ਵਿੱਚ। ਅਸੀਂ ਦੇਖੀਏ, ਸਾਡੇ ਨੈਸ਼ਨਲ ਲੀਡਰ ਦੇਖੀਏ, ਸਾਡੇ ਪੰਜਾਬ ਦੇ ਲੀਡਰ ਦੇਖੀਏ, ਕੱਲਾ ਕੱਲਾ ਬਹੁਤ ਹੀ ਜ਼ਿਆਦਾ ਹਾਈ ਫਾਈ ਪੜ੍ਹੇ ਲਿਖੇ, ਕੋਈ ਸੀਏ, ਕੋਈ ਡਾਕਟਰ ਹੈ, ਕੋਈ ਰਿਟਾਇਰਡ ਆਈਆਰਐਸ ਹੈ। ਦੇਖੋ, ਕੇਜਰੀਵਾਲ ਸਾਹਿਬ ਆਈਆਰਐਸ ਨੇ। ਇਸੇ ਤਰ੍ਹਾਂ ਇਸੇ ਕੜੀ ਦੇ ਤਹਿਤ ਜੇ ਕੋਈ ਪੜ੍ਹਿਆ ਨਹੀਂ ਹੁੰਦਾ ਤਾਂ ਸ਼ਾਇਦ ਕੜਿਆ ਹੁੰਦਾ, ਤਾਂ ਜਿਹੜਾ ਕੜਿਆ ਹੁੰਦਾ ਉਹ ਵੀ ਕਾਬਲ ਹੁੰਦਾ, ਉਹਨੂੰ ਵੀ ਜਗ੍ਹਾ ਮਿਲੇ।
ਕੋਈ ਐਵਰੇਜ ਤੁਹਾਡਾ ਅੰਦਾਜ਼ਾ ਸੀਟਾਂ ਸੀ ਨੇ 25 ਵਿੱਚ ਕਿੰਨੇ ਕੱਢ ਸਕਦੇ ਆਪਾਂ ਕੋਈ?
ਸੀਟਾਂ ਅਸੀਂ 25 ਦੇ ਵਿੱਚੋਂ 25 ਹੀ ਕੱਢਾਂਗੇ। ਅਸੀਂ ਤਾਂ ਕਹਿੰਦੇ ਆ ਅਸੀਂ 25 ਕੱਢਾਂਗੇ, ਕਿਉਂਕਿ ਅੱਜ ਪੰਜਾਬ ਦਾ ਬੱਚਾ ਬੱਚਾ ਆਮ ਆਦਮੀ ਪਾਰਟੀ ਦੇ ਨਾਲ ਆ। ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਆ, ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀ ਆ, ਉਹਦੇ ਤੋਂ ਪੂਰੀ ਤਰ੍ਹਾਂ ਖੁਸ਼ ਆ। ਜਿੱਤਣ ਆਏ ਆ, ਅਸੀਂ ਹਾਰਨ ਨਹੀਂ ਆਏ, ਠੀਕ ਹੈ ਜੀ।
ਇਹ ਫਾਰਵਰਡ ਦੇ 25 ਵਾਰ ਖੜੇ ਕਰ ਲੈਣੇ।
ਪੰਜਾਬ ਦੇ ਬੱਚੇ ਬੱਚੇ ਨੇ 5 ਸਾਲ ਬੜੇ ਔਖੇ ਕੱਢੇ ਆ।
Bureau report, SMZ News. Ludhiana ਦੇ ਗਿੱਲਾ ਪਿੰਡ ਦੇ ਇੱਕ ਸਰਕਾਰੀ ਸਕੂਲ ਵਿੱਚ ਇੱਕ ਕੁੜੀ ਨੇ ਕੀਤੀ ਆਤਮ ਹੱਤਿਆ ਤੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਪੀੜਿਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ 174 ਦੇ ਤਹਿਤ ਕੇਸ ਦਰਜ ਕੀਤਾ ਗਿਆ। ਜਾਂਚ ਅਧਿਕਾਰੀ ਨੇ ਦੱਸਿਆ ਕਿ ਪਿੰਡ ਗਿੱਲ ਦੇ ਸਰਕਾਰੀ ਸਕੂਲ ਵਿੱਚ ਇੱਕ ਲੜਕੀ ਦੁਰਾ ਨੇ ਆਤਮ ਹੱਤਿਆ ਕੀਤੀ ਹੈ ਅਤੇ ਮ੍ਰਿਤਕ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਲੜਕੀ ਕਾਫੀ ਉਦਾਸੀ ਵਿੱਚ ਰਹਿੰਦੀ ਸੀ, ਜਿਸ ਕਾਰਨ ਲੜਕੀ ਨੇ ਆਤਮ ਹੱਤਿਆ ਕੀਤੀ ਹੈ। ਮ੍ਰਿਤਕ ਦੇ ਸਰੀਰ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਜਾਂਚ ਜਾਰੀ ਹੈ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਅੱਛਾ, ਕੀ ਗੱਲ ਹੋਈ ਜੀ?
ਅੱਜ ਸਵੇਰੇ ਥਾਣੇ ਤੋਂ ਫੋਨ ਆਇਆ ਸੀ ਸਾਨੂੰ ਕਿ ਤੁਹਾਡੀ ਸਕੂਲੇ ਆ ਕੇ ਦੇਖੋ ਕਿ ਬੇਟੀ ਦੀ ਜਿਹੜੀ ਤੁਸੀਂ ਰਿਪੋਰਟ ਲਿਖਾਈ ਸੀਗੀ, ਕਿਤੇ ਇਹੀ ਤਾਂ ਨਹੀਂ ਕੁੜੀ।
ਹਾਂਜੀ।
ਅਸੀਂ ਜਾ ਕੇ ਦੇਖਿਆ, ਸਾਡੀ ਕੁੜੀ ਸੀਗੀ ਉਹ।
ਤੇ ਇਹ ਕੀ ਨਾਮ ਸੀ ਜੀ ਇਸ ਦਾ?
ਉਸ ਦਾ ਨਾਂ ਹਰਪ੍ਰੀਤ ਕੌਰ ਸੀ।
ਤੇ ਉਮਰ ਕਿੰਨੀ ਸੀ ਜੀ?
17 ਸਾਲ।
17 ਸਾਲ ਦੀ ਸੀ।
ਹਾਂਜੀ।
ਕਿੰਨਵੀਂ ਚ ਪੜ੍ਹਦੀ ਸੀ ਜੀ?
ਇਹ ਪਲੱਸ 2 'ਚ ਹੈ।
ਕਿਹੜੇ ਸਕੂਲ ਚ ਪੜ੍ਹਦੀ ਸੀ?
ਇਹ ਗੌਰਮੈਂਟ ਸਕੂਲ ਹੈ ਗਿੱਲਾਂ ਦਾ, ਉਸ ਸਕੂਲ 'ਚ, ਸੀਨੀਅਰ ਸੈਕੰਡਰੀ ਸਕੂਲ।
ਤੇ ਇਹ ਘਰ ਤੋਂ ਕਿੰਨੇ ਟਾਈਮ ਦੇ ਵਿੱਚ ਸਵੇਰੇ ਕਦੋਂ ਆਈ ਤੇ ਕੀ ਗੱਲਬਾਤ ਹੋਈ ਸੀ ਇਸ ਦੀ?
ਇਹ ਸਰ ਕੱਲ੍ਹ ਆਈ ਸੀਗੀ ਉਹ, ਕੱਲ੍ਹ ਸਵੇਰੇ ਹੋਈ 9:30 ਵਜੇ, ਜਿਵੇਂ 9 ਵਜੇ ਸਕੂਲ ਲੱਗਦਾ ਹੈਗਾ, ਸਵੇਰੇ ਆਈ ਸੀਗੀ ਤੇ ਛੁੱਟੀ ਹੋਣ ਤੱਕ ਬੱਚਿਆਂ ਦੇ ਨਾਲ ਸੀਗੀ ਉਹ। ਤੇ ਜਦੋਂ ਛੁੱਟੀ ਹੋ ਗਈ ਹੈਗੀ ਆ, ਜੇ ਬੱਚਿਆਂ ਨੇ ਵੀ ਪੁੱਛਿਆ ਗਿਆ ਜੇ ਛੁੱਟੀ ਹੋਣ ਤੱਕ ਸਾਡੇ ਨਾਲ ਸੀਗੀ, ਲੇਕਿਨ ਉਦੋਂ ਬਾਅਦ ਨਹੀਂ ਸਾਨੂੰ ਪਤਾ ਲੱਗਿਆ।
ਇੱਕ ਮਿੰਟ। ਹਾਂਜੀ ਸਰ, ਕੀ ਇਸ ਦੇ ਹੈ ਨਾ ਜਿਹੜੀ ਬੇਟੇ ਦੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈ ਜੀ ਤੁਹਾਡੇ?
ਅਸੀਂ ਸਾਰੇ ਪੰਜ ਮੈਂਬਰ ਹੈਗੇ ਹਾਂ।
ਜਿਹੜੀ ਇਹ ਬੇਟੀ ਨੇ ਸੁਸਾਈਡ ਕੀਤਾ ਇਹਦੇ ਹੈ ਨਾ, ਇਹ ਸਭ ਤੋਂ ਵੱਡੀ ਸੀ ਜੀ?
ਇਹ ਵਿਚਾਲੇ ਵਾਲੀ ਸੀ, ਵਿਚਾਲੇ ਵਾਲੀ ਸੀ।
ਅੱਛਾ, ਠੀਕ ਹੈ।
ਸਭ ਤੋਂ ਵੱਡਾ ਬੇਟਾ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਹੈ ਜੀ ਇਸ?
ਨਹੀਂ, ਸਰ ਕੋਈ ਸ਼ੱਕ ਨਹੀਂ। ਬਾਕੀ ਪੜ੍ਹਾਈ ਕਰਕੇ ਟੈਨਸ਼ਨ ਨਾਲ ਇੱਦਾਂ ਕੁਛ ਕਰ ਲਿਆ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਅਸੀਂ।
Thank you. ਇੱਕ ਹਾਂ ਬਸ ਠੀਕ ਹੈ ਵੀਰ ਜੀ। ਬਾਕੀ ਜਿਹੜਾ ਅੱਜ ਸੁਸਾਈਡ ਹੋਇਆ।
ਅੱਜ ਕਰੀਬ 10 ਕੁ ਵਜੇ ਆਪਾਂ ਨੂੰ ਇਤਲਾਹ ਮਿਲੀ ਆ ਕਿ ਇੱਕ ਲੜਕੀ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਗਿੱਲ ਦੇ ਵਿੱਚ ਸੁਸਾਈਡ ਕਰ ਲਿਆ। ਉੱਥੇ ਜਾ ਕੇ ਮੌਕੇ 'ਤੇ ਪਹੁੰਚੇ ਆ, ਦੇਖਿਆ ਕਿ ਲੜਕੀ ਹਰਪ੍ਰੀਤ ਕੌਰ ਦੀ ਜਿਹੜੀ ਲਾਸ਼ ਪੱਖੇ ਦੇ ਨਾਲ ਲਟਕ ਰਹੀ ਸੀ। ਉਸ ਤੋਂ ਬਾਅਦ ਉਹਦੇ ਫਾਦਰ ਪਰਮਿੰਦਰ ਸਿੰਘ ਮਿਲਿਆ, ਉੱਥੇ ਹਾਜ਼ਰ ਮਿਲਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਕਿ ਮੇਰੀ ਲੜਕੀ ਜਿਹੜੀ ਕਾਫੀ ਪਰੇਸ਼ਾਨ ਸੀ ਦਿਮਾਗੀ ਤੌਰ 'ਤੇ, ਡਿਪਰੈਸ਼ਨ ਵਿੱਚ ਰਹਿਣ ਕਰਕੇ ਉਹਨੇ ਪੱਖੇ ਨਾਲ ਲਟਕ ਕੇ ਆਪਣੀ ਆਤਮ ਹੱਤਿਆ ਕੀਤੀ। ਅਤੇ ਇਸ ਦੇ ਸੰਬੰਧ ਵਿੱਚ 174 ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਦਾ ਪੋਸਟਮਾਰਟਮ ਕਰਵਾ ਕੇ ਅੱਗੇ ਜਿਹੜੀ ਕਾਰਵਾਈ
ਲੁਧਿਆਣੇ ਤੋਂ ਬਿਊਰੋ ਰਿਪੋਰਟ, SMZ News। Gosha ਨੇ ਕਿਹਾ ਕਿ ਕਾਂਗਰਸੀ ਸਰਕਾਰ ਇਸ ਵਾਰ ਵੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਪ੍ਰੋਜੈਕਟ ਦੇ ਰਾਹੀਂ ਇੱਕ ਹੋਰ ਅਵਸਰ ਲੱਭ ਰਹੀ ਹੈ ਕਿ ਉਹ ਲੋਕਾਂ ਨੂੰ ਭਟਕਾ ਸਕੇ। ਉਹਨਾਂ ਨੇ ਕਿਸਾਨੀ ਲਹਿਰ ਸੰਬੰਧੀ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ, ਪਰ ਇਸ ਬਾਰੇ ਵੀ ਸਵਾਲ ਖੜ੍ਹੇ ਕੀਤੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪਹਿਲਾਂ ਹੀ ਚਾਹੁੰਦੀ ਸੀ ਕਿ ਇਸ ਮਾਮਲੇ ਵਿੱਚ ਇੱਕ ਕਮੇਟੀ ਬਣਾਈ ਜਾਵੇ, ਜਦੋਂ ਕਿ ਇਸ ਵਿੱਚ ਸ਼ਾਮਲ ਇੱਕ ਕਿਸਾਨ ਸੰਗਠਨ ਕੁਝ ਦਿਨ ਪਹਿਲਾਂ ਬਣਾਈ ਗਈ ਸੀ। ਸ਼ਿਵ ਸੈਨਾ ਪੰਜਾਬ ਦੇ ਕੁਝ ਨੇਤਾਵਾਂ ਦੀ ਤਰਫੋਂ ਉਹਨਾਂ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਨੇੜੇ ਕੀਰਤਨ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਰੂਪਾਂ ਦੇ ਮਾਮਲੇ ਵਿੱਚ ਸਿੱਖ ਸਦਭਾਵਨਾ ਦਲ ਦੀ ਤਰਫੋਂ ਉਸਨੇ ਕਿਹਾ ਹੈ ਕਿ ਇੱਕ ਅੰਕੜਿਆਂ ਦੀ ਗਲਤੀ ਹੈ, ਜਿਸ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਸਨ।
ਤੀਜੀ ਵਾਰ ਦੌਰਾ ਰੱਦ ਕੀਤਾ ਤੇ ਮੈਂ ਸਮਝਦਾ ਕਿ ਕੈਪਟਨ ਸਾਹਿਬ ਨੂੰ ਨਾ ਲੁਧਿਆਣੇ ਦੀ, ਨਾ ਪੰਜਾਬ ਦੇ ਵਾਸੀਆਂ ਦੀ ਕੋਈ ਲੋੜ ਹੈ। ਉਹ ਆਪਣੀ ਪਰਸਨਲ ਜਿਹੜੇ ਤਰੀਕੇ ਨਾਲ ਜੀਣਾ ਚਾਹੁੰਦੇ ਆ, ਪਰ ਇਹੋ ਜਿਹੇ ਲੋਕਾਂ ਦਾ ਮੁੱਖ ਮੰਤਰੀ ਬਣਨਾ ਪੰਜਾਬ ਦੇ ਲਈ ਬਹੁਤ ਘਾਟਾਦਾਇਕ ਹੈ ਤੇ ਪੰਜਾਬ ਦਾ ਘਾਟਾ ਹੋ ਰਿਹਾ। ਅੱਜ ਜਿਹੜਾ 650 ਦਾ ਕਰੋੜ ਦਾ ਪ੍ਰੋਜੈਕਟ ਬਣਾਇਆ, ਉਹਨਾਂ ਦੀ ਹਵਾ ਤਾਂ ਪਹਿਲੇ ਦਿਨ ਹੀ ਨਿਕਲ ਗਈ ਸੀ, ਜਦੋਂ ਮੰਤਰੀ ਸਾਹਿਬ ਆਸ਼ੂ ਜੀ ਨੇ ਉਦੋਂ ਬੋਲਿਆ ਸੀ ਕਿ ਇਹ 300 ਕਿੰਨੇ ਕਰੋੜ 'ਚ ਪ੍ਰੋਜੈਕਟ ਬਣ ਸਕਦਾ, ਤੇ ਉਦੋਂ ਆਪਾਂ ਕਿੰਨਾ ਗੁੱਸੇ 'ਚ ਬੋਲੇ ਸੀਗੇ ਕਿ ਇਸ ਦੇਸ਼ ਵਿੱਚ ਬੋਲਣ ਦਾ ਹੱਕ ਨਹੀਂ ਹੈ। ਪੈਸੇ ਖਾਣ ਵਾਸਤੇ ਕੋਈ ਪ੍ਰੋਜੈਕਟ ਬਣਾਇਆ ਗਿਆ। ਮੈਂ ਨਹੀਂ ਸਮਝਦਾ ਕਿ ਇਹਦੇ ਨਾਲ ਕੋਈ ਦੇਸ਼ ਦਾ ਤੇ ਜਾਂ ਸ਼ਹਿਰ ਦਾ ਭਲਾ ਹੋਊ। ਮੈਂ ਤਾਂ ਸਮਝਦਾ ਕਿ ਕਾਂਗਰਸ ਦੇਸ਼ ਨੂੰ ਬਰਬਾਦ ਕਰ ਰਹੀ ਹੈ, ਸਾਡੇ ਪੰਜਾਬ ਨੂੰ ਬਰਬਾਦ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਆਉਣ ਨਾਲ ਸਾਡੇ ਪੰਜਾਬ ਦਾ ਬਹੁਤ ਵੱਡਾ ਘਾਟਾ ਹੋਇਆ।
जी, आज सीएम का दौरा था, आज बोल रहे हैं प्रोजेक्ट की शुरुआत होने की।
सबसे पहले सर, आज कैप्टन अमरिंदर सिंह लुधियाना आए नहीं।
तो मैं समझता हूँ कि जो सीएम का आज तीसरी बार दौरा लुधियाना का रद्द हुआ हो, तो मैं समझता हूँ कि सीएम कैप्टन अमरिंदर सिंह जी अपने पंजाब वासियों के लिए सीरियस नहीं है, क्योंकि वो निजी ज़िंदगी में व्यस्त हैं। तो ऐसे इससे पता लग जाता है पंजाब के लोगों की कितना सीरियस है। और दूसरी बात, जो 650 करोड़ का प्रोजेक्ट है, तो मैं समझता हूँ जो उद्योगपति बोले हैं कि ये 300 करोड़ में भी बन सकता है लगभग, तो उनकी दावों की हवा तो पहले ही निकल चुकी है। जो ये प्रोजेक्ट है, इससे पहले जयराम जी, जयप्रकाश जी जो थे मंत्री साहब और मनीष तिवारी जो एमपी थे, उन्होंने यहाँ पे बैक्टीरिया छोड़े थे कि 15 से 16 करोड़ के बीच का ये प्रोजेक्ट था, तो 3 करोड़ के बैक्टीरिया लगा दिए मैंने। मुझे आज तक समझ नहीं आई कि ये प्रोजेक्ट कामयाब क्यों नहीं हुआ। तो ये पैसे खाने के लिए होता है तो हो रहा है।
लेकिन सुखबीर जी का भी एक वहाँ पर लगा हुआ बोर्ड कि उन्होंने भी शुरुआत किया था कुछ, फिर भी वो क्यों नहीं चला?
सुखबीर जी, सुखबीर बादल हमारी अकाली सरकार में तो हमेशा प्रोजेक्ट बने हैं, सेवा केंद्र बने हैं, बुड्ढा नाला प्रोजेक्ट साफ सफाई का अभियान चला है, पहले बहुत गंदा था। तो इससे पहले भी जो आप देख सकते हो लुधियाने में स्टेडियम बना था। जितने प्रोजेक्ट हमने पंजाब सरकार ने जो फ्लाईओवर बनाए या कुछ बनाए, सारे प्रोजेक्ट कांग्रेस सरकार ने बंद कर दिए। वो दिखाना चाहते हैं कि हम काम कर रहे हैं, तो मैं नहीं समझता कि लुधियाने में वो पहले काम किया था ना, क्योंकि इससे पहले आपको याद होगा कि ओपोजिशन लीडर चन्नी थे, उनको पूछा था कि एक काम बता दीजिए, उन्होंने बोला था पच लगाए, तो ये पच इस बार तो पच भी नहीं लगे, तो मैं नहीं समझता कि ये कुछ कर देंगे।
किसानों को लेकर सुप्रीम कोर्ट ने अहम फैसला दिया है, क्या समझते हैं?
तो देखो, सुप्रीम कोर्ट का फैसला हम अपनी कोर्ट को मानते हैं, पर मैं समझता हूँ किसानों को जिन्होंने वो केस किया है, वो दिसंबर में जत्थेबंदी को रजिस्टर्ड करवाया गया, साथ में केस कर दिया गया। तो मैं समझता हूँ सरकार ने अपनी तरफ से एक जत्थेबंदी खड़ी करके कोशिश की है कि किसानों को खुर्द-बुर्द कर दिया जाए, उनका जो मांगे हैं वो खुर्द-बुर्द कर दिए। तो मैं नहीं समझता कि किसानों को ये मांग मान्य होगी।
क्या रहेगी रणनीति पार्टी की इस तरह?
देखो, हमारी अकाली दल की एक ही रणनीति, हम पंजाबियत के लिए किसानों की पार्टी है, तो किसानों के साथ खड़े हैं।
उसके अलावा एक शिवसेना पंजाब के नेताओं का बयान आया है कि बोल रहे हैं कि जो किसान अन्नदाता नहीं है।
ये मूर्खतापूर्ण बयान है। पहले तो तिरंगे झंडे के अंदर हरा रंग किस लिए? किसानी के लिए रंग है। एक केसरी रंग है खालसे के लिए, वाइट जो पीसफुली, जो हम सफ़ेद को पीसफुली कहते हैं। तो तिरंगे झंडे का अपमान करने वाली बात हो गई। किसान अन्नदाता है, अन्नदाता था, अन्नदाता रहेगा।
उनका ये भी बोलना है भी खालिस्तानी बैठे हैं वहाँ।
आखिरी सवाल,
तो फिर भारतीय जन बोल देना मोदी जी को कि वो मीटिंग क्यों करते हैं उनके लिए बार बार, जो 8 मीटिंगें हो चुकी है, तो इससे पता लगता है कि खुद एक तरफ हम वो तो कांग्रेस वाले भी बोलते हैं, फिर बीजेपी वाले बोलते हैं, फिर फर्क क्या रह गया इनमें?
एक सिख सद्भावना दल ने आज कैबिनेट मंत्री आशु के घर के पास कीर्तन किया। वो बोल रहे हैं कि एसजीपीसी और अकाली दल द्वारा ये कथित तौर पर जो स्वरूप गायब किए गए श्री ग्रंथ साहब।
वडाला जी बड़े अच्छे मेरे दोस्त भी हैं, कीर्तनी हैं बड़े अच्छे, पर उनका ऐसा बयान ये अच्छा नहीं लगता, क्योंकि ये पंजाब में आग लगाने वाला काम है। जो सिंह साहब हमारे जो अकाल तख्त साहब के हरप्रीत सिंह जी हैं, उन्होंने खुद कमेटी की जांच किया कि जिस आदमी ने ये स्वरूप बाहर भेजे थे उसके पैसे जमा नहीं करवाए गए। तो ऐसा करके आप क्या साबित करना चाहते हो कि ऐसा काम नहीं होना चाहिए, क्योंकि ये गुरु की बड़े सेंसिटिव मामला है, इसको ऐसा नहीं उछालना चाहिए।
Bureau report, SMZ news. ਜਿੱਥੇ ਪੂਰੇ ਭਾਰਤ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦਾ ਸੰਘਰਸ਼ ਜਾਰੀ ਹੈ, ਉੱਥੇ ਹੀ ਭਾਰਤ ਕਿਸਾਨ ਯੂਨੀਅਨ ਲੱਖੋਵਾਲ ਲੁਧਿਆਣਾ ਦੀ ਚੰਡੀਗੜ੍ਹ ਰੋਡ ਤੇ ਅੱਗ ਵਿੱਚ ਖੇਤੀ ਕਾਨੂੰਨਾਂ ਦੀ ਕਾਪੀਆਂ ਨੂੰ ਜਲਾ ਕੇ ਮਨਾ ਰਹੀ ਹੈ ਲੋਹੜੀ। ਇਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਦੇਸ਼ ਵਿੱਚ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਕਿਹਾ ਕਿ ਮੋਦੀ ਸਰਕਾਰ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਨੂੰ ਲੈ ਕੇ ਕੋਈ ਵੀ ਹਾਂ ਪੱਖੀ ਨਾਅਰਾ ਨਹੀਂ ਮਾਰ ਰਹੀ। ਉਹਨਾਂ ਕਿਹਾ ਕਿ ਜਿਸ ਦੇ ਚੱਲਦਿਆਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਅੱਜ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਇਸ ਦੌਰਾਨ ਉਹਨਾਂ ਮੋਦੀ ਸਰਕਾਰ ਦੀ ਵੀ ਜੰਮ ਕੇ ਨਿੰਦਾ ਕਰਦੇ ਹੋਏ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ।
ਹਾਂਜੀ ਸਰ, ਅੱਜ ਖੇਤੀ ਕਾਨੂੰਨ ਜਿਹੜੇ ਬਿੱਲ ਆ ਤੁਸੀਂ ਸਾੜੇ ਆ, ਕਿੰਨਾ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਕਿਉਂਕਿ ਸਾਨੂੰ ਰੋਸ ਸੀ, ਅਸੀਂ 7 ਮਹੀਨਿਆਂ ਤੋਂ ਬੈਠੇ ਹਾਂ ਪੰਜਾਬ ਦੇ ਵਿੱਚ, 1.5 ਮਹੀਨੇ ਤੋਂ ਉੱਪਰ ਹੋ ਗਿਆ ਅਸੀਂ ਦਿੱਲੀ ਸੜਕਾਂ 'ਤੇ ਬੈਠੇ ਹਾਂ, ਪਰ ਸਰਕਾਰ ਸਾਡੀ ਸੁਣ ਨਹੀਂ ਰਹੀ, ਸਰਕਾਰ ਦੀ ਨੀਅਤ 'ਤੇ ਸ਼ੱਕ ਆ। ਉਹਦੇ ਲਈ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਵੱਲੋਂ ਇੱਕ ਐਲਾਨ ਕੀਤਾ ਸੀ ਵੀ ਅਸੀਂ ਲੋਹੜੀ ਵਾਲੇ ਦਿਨ ਜਿਹੜੇ ਇਹ ਤਿੰਨੇ ਕਾਨੂੰਨ ਬਣੇ ਆ, ਆਰਡੀਨੈਂਸ ਆ, ਉਹਨਾਂ ਦੇ ਜਿਹੜੀਆਂ ਕਾਪੀਆਂ ਨੇ ਉਹ ਅਸੀਂ ਲੋਹੜੀ ਮਨਾਵਾਂਗੇ ਤੇ ਅੱਗ ਨੂੰ ਭੇਟ ਕਰਾਂਗੇ। ਉਹਦੇ ਤਹਿਤ ਅਸੀਂ ਅੱਜ ਇਹ ਕੁਹਾੜੇ ਚੌਂਕ ਦੇ ਵਿੱਚ ਸਮੂਹ ਸੰਗਤ ਦੇ ਨਾਲ, ਸਮੂਹ ਕੁਹਾੜੇ ਵਾਸੀਆਂ ਦੇ ਨਾਲ ਅਸੀਂ ਇਹ ਕਾਨੂੰਨ ਅੱਜ ਸਾੜੇ ਗਏ।
ਸਰ, ਜਿਵੇਂ ਕਮੇਟੀ ਦਾ ਵੀ ਗਠਨ ਕੀਤਾ ਗਿਆ ਸੁਪਰੀਮ ਕੋਰਟ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਫੈਸਲੇ ਨੂੰ? ਕੋਈ ਹੈ ਉਮੀਦ ਹੈ ਤੁਹਾਨੂੰ ਕੁਝ?
ਨਹੀਂ, ਸਾਨੂੰ ਕਮੇਟੀ ਤੇ ਕੋਈ ਉਮੀਦ ਨਹੀਂ। ਅਸੀਂ ਕੱਲ੍ਹ ਹੀ ਕਮੇਟੀ ਮੀਟਿੰਗ ਕਰਕੇ ਰੱਦ ਕਰ ਦਿੱਤੀ ਗਈ ਆ, ਕਿਉਂਕਿ ਚਾਰੇ ਜਿਹੜੇ ਕਮੇਟੀ ਮੈਂਬਰ ਬਣਾਏ ਗਏ ਨੇ ਇਹ ਪਹਿਲਾਂ ਹੀ ਕਾਨੂੰਨ ਨੂੰ ਚੰਗਾ ਕਹਿ ਚੁੱਕੇ ਨੇ, ਪਹਿਲਾਂ ਹੀ ਇਹਨਾਂ ਦੇ ਆ ਗਏ ਨੇ ਵੀ ਇਹ ਕਾਨੂੰਨ ਚੰਗਾ, ਇਸ ਲਈ ਅਸੀਂ ਉਹ ਕਮੇਟੀ ਨਹੀਂ ਮੰਨਦੇ। ਅਸੀਂ ਪਹਿਲਾਂ ਵੀ ਸਰਕਾਰ ਨੂੰ ਕਿਹਾ ਸੀ ਅਸੀਂ ਕਿਸੇ ਕਮੇਟੀ 'ਚ ਵਿਸ਼ਵਾਸ ਨਹੀਂ ਰੱਖਦੇ, ਨਾ ਹੀ ਅਸੀਂ ਕੋਈ ਕਮੇਟੀ ਬਣਾਉਣੀ ਆ, ਕਿਉਂਕਿ ਕਮੇਟੀਆਂ ਤਾਂ ਸੰਘਰਸ਼ ਨੂੰ ਖਰਾਬ ਕਰਨ ਨੂੰ, ਸੰਘਰਸ਼ ਨੂੰ ਲੰਮਾ ਕਰਨ ਲਈ ਹੁੰਦੀਆਂ ਨੇ, ਦੇਣ ਲੈਣ ਲਈ ਕੋਈ ਕੱਖ ਨਹੀਂ ਹੁੰਦਾ ਇਹਨਾਂ 'ਚ।
ਜਿਵੇਂ 15 ਤਰੀਕ ਦੀ ਮੀਟਿੰਗ ਵੀ ਰੱਖੀ ਗਈ ਹੈ, ਤੁਹਾਨੂੰ ਕੀ ਲੱਗਦਾ ਕੁਝ ਰਿਜ਼ਲਟ ਆਏਗਾ ਜਾਂ ਉੱਦਾਂ ਹੀ ਸੰਘਰਸ਼ ਚੱਲੀ ਜਾਏਗਾ?
ਸਾਡੀ ਕੱਲ੍ਹ ਨੂੰ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਊਗੀ ਦਿੱਲੀ ਦੇ ਵਿੱਚ, ਉਹਦੇ 'ਚ ਅਸੀਂ ਫੈਸਲਾ ਲਵਾਂਗੇ ਵੀ 15 ਨੂੰ ਕੀ ਕਰਨਾ, ਜਾਣਾ ਜਾਂ ਨਹੀਂ ਜਾਣਾ, ਜਾਂ ਉੱਥੇ ਕੀ ਗੱਲਾਂ ਕਰਨੀਆਂ ਨੇ, ਉਹ ਅਸੀਂ ਫੈਸਲਾ ਕੱਲ੍ਹ ਸ਼ਾਮ ਨੂੰ ਦੱਸਾਂਗੇ। ਉਸ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ।
ਸੰਘਰਸ਼ ਲਗਾਤਾਰ ਜਾਰੀ ਹੈ।
ਸੰਘਰਸ਼ ਪੱਕੇ ਤੌਰ 'ਤੇ ਜਾਰੀ ਆ। ਅਸੀਂ ਸੰਘਰਸ਼ ਲਈ ਹੋਈ ਇੱਥੇ ਆਏ ਹਾਂ ਵੀ ਲਾਮਬੰਦ ਕਰਕੇ ਕਿਸਾਨਾਂ ਨੂੰ ਜਿਹੜਾ ਅਸੀਂ 26 ਜਨਵਰੀ ਮਨਾਉਣਾ ਉਹਦੇ ਲਈ ਲਾਮਬੰਦ ਕਰੀਏ ਤੇ ਵੱਧ ਤੋਂ ਵੱਧ ਕਿਸਾਨ ਜਿਹੜੇ ਜਾਣ ਤੇ ਅਸੀਂ 26 ਜਨਵਰੀ ਉੱਥੇ ਮਨਾ ਸਕੀਏ।
Bureau report, SMZ News. ਲੋਕਾਂ ਦੀ ਸਰਕਾਰ ਪੰਜਾਬ ਸਰਕਾਰ ਨੇ ਮਹਿਲਾਵਾਂ ਲਈ ਸਰਕਾਰੀ ਨੌਕਰੀ ਦੇ ਖੇਤਰ ਵਿੱਚ 33% ਸੀਟਾਂ ਦਾ ਰਾਖਵਾਂਕਰਨ ਕਰ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਹੈ ਅਤੇ ਨਾਲ ਹੀ ਮਦਦ ਅਤੇ ਕਾਨੂੰਨੀ ਸਹਾਇਤਾ ਲਈ ਹਰ ਜ਼ਿਲ੍ਹੇ ਵਿੱਚ ਇੱਕ ਵਨ ਸਟਾਪ ਸੈਂਟਰ ਬਣਾਏ ਹਨ।
33% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਦੇ ਵਿੱਚ ਬੇਟੀਆਂ ਵਾਸਤੇ ਰੱਖਾਂਗੇ।
ਮਹਿਲਾਵਾਂ ਪ੍ਰਤੀ ਆਪਣਾ ਫਰਜ਼ ਨਿਭਾਉਂਦੇ ਹੋਏ ਤੇ ਉਹਨਾਂ ਦੇ ਸਸ਼ਕਤੀਕਰਨ ਲਈ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ 33% ਰਾਖਵਾਂਕਰਨ ਦਿੱਤਾ ਤੇ ਮਹਿਲਾਵਾਂ ਦੀ ਮਦਦ ਲਈ ਤੇ ਕਾਨੂੰਨੀ ਸਹਾਇਤਾ ਲਈ ਹਰ ਜ਼ਿਲ੍ਹੇ 'ਚ ਵਨ ਸਟਾਪ ਸੈਂਟਰ ਸਥਾਪਿਤ ਕੀਤੇ।
ਮਹਿਲਾਵਾਂ ਦਾ ਕਰਦੀ ਸਤਿਕਾਰ, ਲੋਕਾਂ ਦੀ ਸਰਕਾਰ, ਪੰਜਾਬ ਸਰਕਾਰ।
ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.